ਤੇ ਜਿਹੜੀ ਭਾਈ ਅੰਮ੍ਰਿਤਸਰ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂ ਜੇਲ੍ਹ 'ਚ ਭੇਜਿਆ ਵਾ, ਤੇ ਉੱਥੇ ਉਹਨਾਂ ਦੇ ਨਾਲ ਜਿਹੜਾ ਵਾ ਉਹ ਸੂਬੇ ਦਾ ਜਿਹੜਾ ਪ੍ਰਸ਼ਾਸਨ ਆ ਜਾਂ ਉੱਥੋਂ ਦੀ ਸਰਕਾਰ ਆ ਜਾਂ ਕੋਈ ਵੀ ਆ, ਉਹ ਬਹੁਤ ਦੁਰਵਿਵਹਾਰ ਕਰ ਰਹੀ। ਉਹਦੇ ਸਬੰਧ ਵਿੱਚ ਉਹਨਾਂ ਨੇ ਆਖਿਆ ਵੀ ਸਾਡੇ ਨਾਲ ਇੱਥੇ ਬਹੁਤ ਮਾੜਾ ਹੋ ਰਿਹਾ ਵਾ, ਤੇ ਉਹਨੂੰ ਵੇਖਦਿਆਂ ਹੋਇਆਂ ਜਿਹੜਾ ਵਾ ਉਹਨਾਂ ਨੂੰ ਉਹਨਾਂ ਦੇ ਸਬੰਧ ਵਿੱਚ ਵੀ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਉਹਨਾਂ ਮੰਗੀ ਆ ਵੀ ਜਿੰਨਾ ਸਾਡਾ ਦੋ ਚਾਰ ਹਫ਼ਤੇ ਰਹਿੰਦੇ ਆ, ਉਹ ਪੰਜਾਬ ਦੀ ਜੇਲ੍ਹ ਚ ਲਾ ਲੈ ਕੇ ਜਾਣ, ਕਿਉਂਕਿ ਇਹ ਜਿਹੜਾ ਐਨ ਐਸ ਏ ਹੁੰਦਾ ਵਾ, ਇੱਕ ਸਾਲ ਵਾਸਤੇ ਹੁੰਦਾ ਵਾ। ਅਸੀਂ ਆਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਦੇ ਸਾਥੀਆਂ ਨੇ ਇੱਕ ਅੰਮ੍ਰਿਤ ਛਕਾਇਆ ਜਾਂ ਨਸ਼ੇ ਬੰਦ ਕਰਾਉਣ ਦੀ ਮੁਹਿੰਮ ਵਿੱਢੀ ਸੀ, ਉਹ ਵੀ ਉਹਨਾਂ ਨੂੰ ਨਸ਼ੇ ਛਡਾਉਂਦੇ ਸੀ ਜਿਨ੍ਹਾਂ ਦੇ ਮਾਪੇ ਬੱਚਿਆਂ ਦੇ ਉਹਨਾਂ ਦੇ ਕੋਲ ਜਾਂਦੇ ਸੀ। ਕੋਈ ਉਹਨਾਂ ਗਲਤ ਕੰਮ ਨਹੀਂ ਕੀਤਾ, ਪੰਥਕ ਸੋਚ ਤੇ ਚੱਲੇ ਆ। ਤੇ ਉਹਨਾਂ ਨੂੰ ਅਸੀਂ ਚਾਹੁੰਦੇ ਆ ਜਿਹੜੇ ਚਾਰ ਹਫ਼ਤੇ ਲਵਾਉਣੇ ਆ, ਉਹ ਪੰਜਾਬ ਦੀ ਜੇਲ੍ਹ 'ਚ ਪੰਜਾਬ ਸਰਕਾਰ ਲਵਾ ਲਵੇ। ਅਸੀਂ ਪੰਜਾਬ ਸਰਕਾਰ ਨੂੰ ਆਹੁੰਦੇ ਆ, ਜੇ ਸੈਂਟਰ ਗੌਰਮੈਂਟ ਦੇ ਹੱਥ ਵੀ ਕੰਮ ਆ, ਉਹ ਵੀ ਇਹਨਾਂ ਸਾਡੇ ਨੌਜਵਾਨਾਂ ਨੂੰ ਪੰਜਾਬ ਲਿਆਵੇ। ਤੇ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਬਾਰਾਂ ਤੇਰਾਂ ਸਾਲ ਤੋਂ, ਉਹ ਵੀ ਨਵੀਆਂ ਵੋਟਾਂ ਜਿਹੜੀਆਂ ਵਾ, ਜਿੱਦਾਂ ਸਾਡੇ ਆਪਣੇ ਡਰੋਲੀ ਸਾਹਿਬ ਨੇ ਕਿਹਾ ਵਾ, ਮੈਮੋਰੈਂਡਮ ਦੇ ਵਿੱਚ ਲਿਖਿਆ ਵਾ ਵੀ ਜਿਹੜਾ ਵਾ ਉਨੱਤੀ ਫਰਵਰੀ ਤੱਕ ਜਿਹੜਾ ਚੋਣਾਂ ਦਾ ਆਪਣਾ ਵੋਟਾਂ ਬਣਾਉਣ ਦਾ ਸਮਾਂ ਵਾ, ਇਹਨੂੰ ਥੋੜ੍ਹਾ ਜਿਹਾ ਹੋਰ ਲੰਮਾ ਕਰਕੇ ਤੇ ਬੀ ਐਲ ਓ ਦੀ ਸਰਕਾਰੀ ਜਿਹੜੇ ਆ ਨੁਮਾਇੰਦੇ, ਉਹਨਾਂ ਦੀ ਡਿਊਟੀ ਲਾਈ ਜਾਵੇ, ਤਾਂ ਕਿ ਘਰ ਘਰ ਜਾ ਕੇ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਵਾ ਉਹ ਬਣਾਈਆਂ ਜਾਣ, ਕਿਉਂਕਿ ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੀ ਵੋਟਾਂ ਨਹੀਂ ਬਣੀਆਂ। ਇਹ ਫਤਵਾ ਦਿੱਤਾ ਵੋਟਾਂ ਬਣਾਉਣ ਦਾ, ਤਾਂ ਹਰ ਇੱਕ ਸਿੱਖ ਦੀ, ਸਰਦਾਰ ਦੀ ਵੋਟ ਬਣਨੀ ਚਾਹੀਦੀ ਆ। ਜਿਹੜਾ ਇਹ ਅਸੀਂ ਦੇਖਿਆ ਵਾ, ਜਿਹੜੀ ਹਰਿਆਣਾ ਸਰਕਾਰ ਆ ਪੰਜਾਬ ਸੂਬੇ ਦੇ ਵਿੱਚ ਆਣ ਕੇ ਬੰਦਿਆਂ ਨੂੰ ਮਾਰ ਰਹੀ ਆ, ਤੇ ਸਿਵਲ ਵਰਦੀਆਂ ਦੇ ਵਿੱਚ ਜਿਹੜੇ ਆ ਉਹ ਹਰਿਆਣੇ ਦੇ ਲੋਕ ਜਿਹੜੇ ਆ ਹਰਿਆਣੇ ਦੇ ਜਾਂ ਯੂਪੀ ਚੋਂ ਆਣ ਕੇ ਗੋਲੀਆਂ ਚਲਾ ਰਹੇ ਸਾਡੇ ਨੌਜਵਾਨਾਂ ਤੇ, ਇਹ ਬਹੁਤ ਨਿੰਦਣਯੋਗ ਗੱਲ ਆ ਇਹ।